ਪਾ ਦਈਏ। ਤਾਂ ਦੇਖ ਸਕਦੇ ਆ ਤੁਸੀਂ ਮੱਝਾਂ ਮੁੱਝਾਂ ਦੀ। ਮੈਂ ਚੱਲ ਭਰਾਵਾਂ ਨੂੰ ਦਿਖਾ ਦਈਏ, ਕਾਫੀ ਪਸ਼ੂ ਆਏ ਹੋਏ ਜਿਹੜੀਆਂ ਦੁੱਧ ਚਵਾਈਆਂ ਦੇ ਵਿੱਚ ਪੜਾਕੇ ਪੈਣੇ ਆ। ਬਾਕੀ ਨਾਮ ਨੂੰ ਬਹੁਤ ਜ਼ਬਰਦਸਤ ਹੈ।
ਤੇਰੇ ਖਾਲੀ ਜਗ੍ਹਾ ਹੈਗੀ ਨਾਲ ਦੋ ਬੰਨੇ
ਤਾਂ ਦੇਖ ਸਕਦੇ ਆ ਚਾਰੇ ਪਾਸੇ ਸਾਡੇ ਸਾਰੇ ਭਰੇ ਹੋਏ ਆ।
ਤੇ ਵਿਚਾਲੇ ਦਾ ਥੋੜਾ ਏਰੀਆ ਘੱਟ ਸਕਦਾ ਜਿਹੜਾ ਵਿਚਾਲੇ ਪਈ ਵਾਲਾ।
ਮੈਂ ਚਲੋ ਭਰਾਵਾਂ ਨਾਲ ਸਾਂਝਾ ਕਰੀਏ YouTube ਉੱਤੇ ਵੀ ਲਾਈਵ।
ਨਹੀਂ, ਫਿਰ ਆਹ ਜੈਨੂਅਨ ਦਿੰਦਾ।
ਲਓ ਵੀ ਮਿੱਤਰੋ, ਸਾਰੇ ਖਿੱਚ ਕੇ ਰੱਖੋ ਤਿਆਰੀ ਤੇ ਆਇਓ ਤੀਹ ਤਰੀਕ ਨੂੰ ਧਨੌਲੇ ਮੱਝਾਂ ਮੁੱਝਾਂ ਲੈ ਕੇ, ਤੇ ਪ੍ਰਬੰਧ ਫੁੱਲ ਆ ਤੁਹਾਡੇ ਵਾਸਤੇ, ਤੰਬੂ ਤੰਬੂ। ਤੇ ਤੀਹ ਤਰੀਕ ਨੂੰ ਐਂਟਰੀ ਹੋਣੀ ਆ ਤੇ ਸਾਰੇ ਵੀਰ ਆਜੋ ਧਨੌਲੇ 'ਚ। ਤੇ ਮੱਝਾਂ ਚਵਾਈ ਵਾਲੀਆਂ ਪਹੁੰਚੀਆਂ ਵਾਂ ਤਾਂ ਇੱਥੇ ਬੱਲੇ ਬੱਲੇ ਬਹੁਤ ਤਗੜੇ ਰਿਕਾਰਡ ਆ, ਸੋਹਣੇ ਮੈਸਾਂ ਪਹੁੰਚੀਆਂ, ਨਵੇਂ ਭਰਾਵਾਂ ਦੀਆਂ ਬਰੀਡਰਾਂ ਬਹੁਤ ਚੰਗੀਆਂ ਮੱਝਾਂ ਸਾਰੀਆਂ ਪਹੁੰਚੀਆਂ ਹੋਈਆਂ ਜਾਣੀ ਕਿ ਉਹ ਘਾਮਾ ਵੀ ਨਿੱਤਰੂ ਬੜੇਵੇਂ ਖਾਣੀ ਕੁੰਡੀਆਂ ਦੇ ਸਿੰਗ ਫਸ ਗਏ। ਠੀਕ ਆ, ਪਟਾਕੇ ਪੈਣਗੇ ਜੀ। ਤੇ ਬਾਕੀ ਤੁਸੀਂ ਸਾਰੇ ਵੀਰ ਪਹੁੰਚਿਆ ਕਰੋ, ਮੇਲੇ ਤੇ ਆਇਓ। ਚਵਾਈ ਵਾਲੇ ਵੀ ਖਾਲੀ ਜਿਹੜੀਆਂ ਤੀਹ ਤਰੀਕ ਨੂੰ ਸਟਾਰਟ ਹੋ ਜਾਣਗੀਆਂ, ਇੱਕ ਤਰੀਕ ਨੂੰ ਮੁਕਾਬਲਾ, ਉਧਰੋਂ ਕੰਪੀਟੀਸ਼ਨ ਤੀਹ ਤਰੀਕ ਨੂੰ ਸਟਾਰਟ ਹੋ ਜਾਣਗੇ। ਦੇਸੀ ਗਾਵਾਂ, ਬੀਟਲ ਬੱਕਰੀਆਂ, ਦੇਸੀ ਮੁਰਗੇ, ਸੀਲ ਮੁਰਗੇ, ਮੁਰਗੀਆਂ, ਠੀਕ ਹੈ ਜੀ। ਤੇ ਇਹਨਾਂ ਦੇ ਮੁਕਾਬਲੇ ਜਿਹੜੇ ਪੋਸਟਰ ਤੁਸੀਂ ਦੇਖ ਲਿਓ। ਤਾਂ ਤੀਹ ਤਰੀਕ ਨੂੰ ਮੁਕਾਬਲੇ ਸ਼ੁਰੂ ਹੈ ਜੀ। ਉਹ ਤੀਹ ਨੂੰ ਮੁਕਾਬਲੇ ਕਰਾ ਕੇ ਬੱਕਰੀਆਂ ਤੇ ਦੇਸੀ ਗਾਵਾਂ ਘਰਾਂ ਨੂੰ ਜਾਣਗੀਆਂ। ਪਰ ਜਿਹੜੀਆਂ ਮੱਝਾਂ, ਝੋਟੇ ਤੇ ਕੁਛ ਵੀ ਆ, ਝੋਟੀਆਂ, ਉਹ ਤੀਹ ਤਰੀਕ ਨੂੰ ਐਂਟਰੀ ਲੈਣਗੀਆਂ, ਤੀਹ ਤਰੀਕ ਨੂੰ ਮੇਲੇ ਦੇ ਵਿੱਚ ਹੀ ਰਹਿਣਗੀਆਂ, ਬਾਹਰ ਨਹੀਂ ਜਾਣਗੀਆਂ। ਉਹ ਤਿੰਨ ਤਰੀਕ ਨੂੰ ਵਾਪਸ ਜਾਣਗੀਆਂ। ਹਾਂ, ਦੂਜੀ ਗੱਲ, ਇੱਕ ਬੱਚੇ ਆ ਜਿਹੜੇ ਛੋਟੇ ਜ਼ੀਰੋ ਤੋਂ ਤਿੰਨ ਮਹੀਨੇ, ਤਿੰਨ ਤੋਂ ਛੇ ਮਹੀਨੇ, ਛੇ ਤੋਂ ਇੱਕ ਸਾਲ, ਠੀਕ ਹੈ ਜੀ। ਇਹ ਇਕੱਲੀ ਕੈਟਾਗਰੀ ਵਾਲੇ ਜਿਹੜੇ ਬੱਚੇ ਆ, ਬਾਰਾਂ ਕੈਟਾਗਰੀਆਂ ਬਣ ਜਾਂਦੇ, ਲਾਸਟ ਦਿਨ ਲਿਆ ਸਕਦੇ ਆ ਤਿੰਨ ਤਰੀਕ ਨੂੰ, ਤੇ ਆਪਦੇ ਮੁਕਾਬਲਿਆਂ ਤੋਂ ਬਾਅਦ ਲਾਸਟ ਦਿਨ ਹੀ ਜਾ ਸਕਦੇ ਆ ਤੁਸੀਂ। ਤੇ ਇਸ ਤਰ੍ਹਾਂ ਸੀਗਾ ਜੀ ਸਾਰਾ ਸੈਟਅਪ। ਤੇ ਮੈਂ ਭਰਾਵਾਂ ਨੂੰ ਚਲੋ ਦੱਸੀਏ, ਤੇ ਬਹੁਤ ਤਿਆਰੀਆਂ ਤੁਰੀਆਂ ਫੁੱਲ ਹੋ ਗਈਆਂ ਵੀਰੇ, ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਆ। ਤੇ ਇੱਧਰ ਬਿੱਲੋ ਬੰਨੀ ਵੀ ਸੀ, ਠੀਕ ਆ, ਖੜੀ ਆ, ਇੱਧਰ ਕੱਟੀ ਖੜੀ ਆ। ਤੇ ਸਾਰੀਆਂ ਇਸ ਤਰ੍ਹਾਂ ਮੱਝਾਂ ਜਿਹੜੀਆਂ ਸਾਰੀਆਂ ਕੈਮਰਾ ਥੱਲੇ ਖੜੀਆਂ, ਕਮੇਟੀਆਂ ਬੈਠੀਆਂ, ਅੱਡੋ ਅੱਡ ਕੰਮ ਧੰਦੇ ਉੱਧਰ ਬੈਠੇ ਆ, ਸਾਰੇ ਕੰਮ ਚੱਲੀ ਜਾਂਦੇ। ਕੈਮਰੇ ਵਾਲਿਆਂ ਦੇ ਡਿਊਟੀਆਂ ਕੈਮਰਿਆਂ ਤੇ ਆ, ਮੱਝਾਂ ਵਾਲੇ ਮਗਰ ਪਏ ਆ, ਕੋਈ ਸੰਨੀਆਂ ਦੀ ਤਿਆਰੀ ਆ, ਕੋਈ ਨੇ ਪਾਤੀ, ਕਿਸੇ ਨੇ ਪਾਉਣੇ ਆ। ਤਾਂ ਬੜਾ ਨਜ਼ਾਰਾ ਚੱਲੀ ਜਾਂਦਾ ਕਹਿਣ ਦਾ ਭਾਵ। ਤਾਂ ਪਹੁੰਚੋ ਸਾਰੇ ਵੀਰ।
ਥੋੜਾ ਬਿੰਦੀ ਭਾਈ ਜਿਹੜਾ ਫੇਸਬੁੱਕ ਵਾਲਾ ਪੇਜ ਆ।
ਹਾਂ, ਉਹਦੇ।